हम तो इदम् अग्निवर्णाभ्यां नमः। ॐ गणनन्त्वा गणपतिगं हवामहे स्वाहा। ॐ प्रियनन्द स्वाहा।
ਸ਼੍ਰੀ ਤਿਰੂਪਤੀ ਬਾਲਾ ਜੀ ਦੀ ਵਿਸ਼ਾਲ ਰਥ ਯਾਤਰਾ ਦਾ ਪੰਦਰਾਂ ਦਸੰਬਰ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਮਾਂ ਬਗਲਾਮੁਖੀ ਜੀ ਦਾ ਵਿਸ਼ਾਲ ਜਿਹੜਾ ਹਵਨ ਯੱਗ ਕੀਤਾ ਗਿਆ। ਇਸ ਦੌਰਾਨ ਆਹੂਤੀ ਪਾਈਆਂ ਗਈਆਂ ਤੇ ਸਾਡਾ ਮੌਜੂਦ ਹੱਥੋਂ ਪ੍ਰਵੀਨ ਅੱਗੇ ਗੱਲਬਾਤ ਕਰ। ਸਰ, ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ, ਕਾਫੀ ਅਹਿਮ ਮੌਕਾ ਸੀ, ਕਾਫੀ ਸ਼ਰਧਾ ਉਤਸ਼ਾਹ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਸ਼ੁਕਰ ਹੈ ਉਸ ਮਹਾਮਾਈ ਦਾ ਜਿਹਨੇ ਅੱਜ ਆ ਕੇ ਇਹ ਕਰਮ ਕਰਾਇਆ। ਅੱਜ ਜੱਗ ਹੋਇਆ, ਵਰਸ਼ਾ ਹੋਈ। ਇਹ ਇੱਕ ਸ਼ੁਰੂਆਤ ਹੈ ਉਸ ਯਾਤਰਾ ਦੀ ਜਿਹੜੇ ਕਿ ਮਹਾਪ੍ਰਭੂ ਆ ਰਹੇ ਨੇ। ਔਰ ਮੇਰੀ ਸਾਰੇ ਲੁਧਿਆਣੇ ਵਾਸੀਆਂ ਨੂੰ ਇੱਕੋ ਹੀ ਪ੍ਰਾਰਥਨਾ ਹੈ, ਜਿੱਦਾਂ ਅੱਜ ਵਰਸ਼ਾ ਹੋਈ ਹੈ ਉਦੋਂ ਵੀ ਵਰਸ਼ਾ ਹੋਣੀ ਹੈ, ਪ੍ਰਭੂ ਦੀ ਵਰਸ਼ਾ ਹੋਣੀ ਹੈ। ਆਪਾਂ ਨੂੰ ਬਿਨਾਂ ਕਿਸੇ ਭੇਦਭਾਵ ਤੋਂ ਉਸ ਯਾਤਰਾ ਨੂੰ ਆਉਣਾ ਵਾ, ਉਸ ਪ੍ਰਭੂ ਦਾ ਰੱਸਾ ਖਿੱਚਣਾ, ਉਹ ਤੋਂ ਆਸ਼ੀਰਵਾਦ ਲੈਣਾ, ਝੋਲੀਆਂ ਭਰਨੀਆਂ। ਜੈ ਜੈ ਸ਼੍ਰੀ ਰਾਧੇ।
ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਨੇ ਸਰ, ਕਿਉਂਕਿ ਹਵਨ ਜੇਕਰ ਰਥ ਵੀ ਤਿਆਰ ਹੋ ਰਿਹਾ ਤੇ ਹੋਰ ਕਿਹੋ ਜਿਹੇ ਪ੍ਰੋਗਰਾਮ ਰਹੇਗਾ?
ਹਰ ਤਰ੍ਹਾਂ ਦੀਆਂ ਰੰਗੋਲੀਆਂ ਬਣਨ, ਰੰਗੋਲੀਆਂ ਮਤਲਬ ਜੋ ਤਿਆਰੀਆਂ ਉਸ ਪ੍ਰਭੂ ਨੇ ਕਰਾਉਣੀਆਂ, ਬਸ ਉਹਦੀ ਮਰਜ਼ੀ ਹੈ, ਸਾਰੀਆਂ ਹੀ ਤਿਆਰੀਆਂ ਹੋ ਰਹੀਆਂ। ਹੁਣ ਮੈਂ ਤਾਂ ਇੰਨਾ ਹਰਸ਼ਿਤ ਹਾਂ ਕਿ ਮੈਨੂੰ ਇਸ ਟਾਈਮ ਬਸ ਮੇਰੀ ਸੁੱਧ ਬੁੱਧ ਖੋਈ ਹੋਈ ਆ।
ਇੱਕ ਥੋੜ੍ਹਾ ਜਿਹਾ ਗੱਲ ਕਰਦੇ ਨੀਰਵੇ ਮੋਬਾਈਲ, ਕਹਿੰਦੇ ਕੰਡਿਆਂ ਦੀ ਸੇਜ ਹੈਗੀ ਹੈ, ਉਹਨੂੰ ਕੀ ਸਮਝਦੇ ਹੋ?
ਸ਼ੁਕਰ ਹੈ, ਜੇ ਕੰਡੇ ਦੀ ਸੇਜ ਹੈਗੀ ਤਾਂ ਹੀ ਹਵਨ ਹੈ, ਤਾਂ ਹੀ ਮਹਾਮਾਈ ਦਾ ਕਿ ਉਹ ਪ੍ਰੋਗਰਾਮ ਹੋਇਆ, ਇਸ ਪ੍ਰਭੂ ਨੇ ਕਿਰਪਾ ਬਰਸੀ ਹੈ, ਸ਼ੁਕਰ ਹੈ। ਜੇ ਤਕਲੀਫ ਆਉਂਦੀ ਹੈ ਤਾਂ ਮੈਂ ਕਹਿੰਦਾ ਮੈਨੂੰ ਰੋਜ਼ ਹੀ ਦੇਵੇ।
ਤੇ ਕੀ ਅਪੀਲ ਕਰੋਗੇ ਲੋਕਾਂ ਨੂੰ? ਕਾਫੀ ਉਤਸ਼ਾਹ ਇੱਥੇ ਮਿਲਿਆ ਹੈਗਾ, ਹੋਰ ਕੀ ਅਪੀਲ ਕਰਨਾ ਚਾਹੋਗੇ?
ਇੱਕੋ ਹੀ ਅਪੀਲ ਹੈ ਸਰ, ਜਿੱਦਾਂ ਮੇਰੇ ਤੇ ਕਿਰਪਾ ਬਰਸ ਰਹੀ ਹੈ ਸਾਰੇ ਭਰਾਵਾਂ ਤੇ ਬਰਸੇ, ਸਾਰੇ ਸਾਡੇ Punjab ਤੇ ਲੁਧਿਆਣੇ ਦੇ ਜਿੰਨੇ ਮੇਰੇ ਭਰਾ ਹੈ, ਦੋਸਤ ਵੀ ਦੁਸ਼ਮਣ ਵੀ ਅਗਰ ਕੋਈ ਹੈ ਤਾਂ ਵੈਸੇ ਪ੍ਰਭੂ ਕਿਰਪਾ ਸਭ ਤੇ ਬਰਸੇ, ਇਹ ਸਭ ਦਾ ਅਧਿਕਾਰ ਹੈ, ਸਭ ਤੇ ਬਰਸੇ।
ਕੋਈ ਨਹੀਂ ਹੈਗਾ।
ਜੀ। ਤੇ ਕਾਫੀ ਤੁਸੀਂ ਵੀ ਬੜੇ ਉਤਸ਼ਾਹ ਨਾਲ ਜਿਹੜੇ ਸੀਗੇ, ਕਾਫੀ ਸ਼ਰਧਾ ਦਿਖ ਰਹੀ ਸੀ, ਆਹੂਤੀ ਪਾਈ ਹੈ, ਕੀ ਕਹਿਣਾ ਚਾਹੋਗੇ ਲੋਕ?
ਦੇਖੋ ਜੀ, ਮੈਂ ਤਾਂ Ludhiana ਵਾਸੀਆਂ ਨੂੰ ਇੱਕੋ ਹੀ ਗੱਲ ਕਹੂੰਗਾ ਬਈ ਜੋ
ਇਹ ਕੀ ਗੱਲ ਕਹੀ
ਹਾਂਜੀ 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 ਹਾਂਜੀ
ਜੋ ਆਪਣਾ ਜਿਹੜੀ ਤਿਰੂਪਤੀ ਬਾਲਾ ਜੀ ਦੀ ਰਥ ਯਾਤਰਾ ਪੰਦਰਾਂ ਤਰੀਕ ਨੂੰ ਨਿਕਲ ਰਹੀ ਹੈ, ਦੇਖੋ ਪਿਛਲੇ ਸਾਲ ਵੀ ਬੜੀ ਧੂਮਧਾਮ ਨਾਲ ਕੱਢੀ ਸੀ। ਉਹਨਾਂ ਜਿੰਨੇ ਵੀ ਦਿਨ ਹੈਗੇ ਅੱਗੇ ਸਾਡੇ ਲਈ ਤਾਂ ਉਹ ਇਦਾਂ ਦੇ ਲੱਗ ਰਹੇ ਕਿ ਦੇਖੋ ਇੱਕ ਘਰ ਵਿਆਹ ਰੱਖਿਆ ਹੁੰਦਾ, ਇਹ ਤਾਂ ਹਜ਼ਾਰਾਂ ਵਿਆਹਾਂ ਵਰਗਾ ਭਗਵਾਨ ਦਾ ਕੰਮ ਹੈ ਔਰ ਇਹ ਇਸ ਤਰੀਕੇ ਨਾਲ ਹੋਣਾ ਚਾਹੀਦਾ। ਤੇ ਸਾਰੇ ਪਬਲਿਕ ਜਿੰਨੀ ਲੁਧਿਆਣੇ ਦੀ ਹੈ ਜਾਂ ਬਾਹਰਲੀ ਵੀ ਹੈ, ਜਿਹੜੇ ਵੀ ਆਣਗੇ ਉਹਨਾਂ ਨੂੰ ਤਾਂ ਇਹ ਪ੍ਰਭੂ ਜਿਹੜੇ ਹੈਗੇ ਸਾਡੇ ਤਿਰੂਪਤੀ ਬਾਲਾ ਜੀ ਇੱਕ ਵੇਰ ਹੈ ਜੀ, ਇਸ ਤੋਂ ਉੱਤੇ ਮੈਂ ਕੁਛ ਨਹੀਂ ਕਹਿ ਸਕਦਾ ਵੀ ਇਹਦੀ ਕਿੰਨਾ ਕੁ ਆਸ਼ੀਰਵਾਦ ਦਿਲੋਂ ਕੋਈ ਵੀ ਇੱਥੋਂ ਲੈ ਲਵੇ। ਮੈਨੂੰ ਤਾਂ ਇਹਦਾ ਬਹੁਤ ਮਿਲਿਆ ਹੋਇਆ ਜੀ ਔਰ ਮਿਲਦਾ, ਔਰ ਮੈਂ ਸਾਕਸ਼ਾਤ ਦੇਖਿਆ ਹੋਇਆ, ਜਿਹੜਾ ਕਿ ਮੈਂ ਪਿਛਲੇ ਰਥ ਯਾਤਰਾ 'ਤੇ ਦੇਖਿਆ, ਜਦੋਂ ਇਹ ਤਿਰੂਪਤੀ ਬਾਲਾ ਜੀ ਰਥ ਯਾਤਰਾ ਦੀ ਗੱਲ ਆਈ ਤੇ ਮੈਂ ਤਾਂ ਸੁਣ ਕੇ ਦੇਖ ਕੇ ਜਦੋਂ ਮੈਨੂੰ ਉਹਨਾਂ ਨੇ ਕਿਹਾ ਵੀ ਇਹ ਕੱਢੋ, ਮੈਂ ਕਿਹਾ ਜੀ ਅਸੀਂ ਇਹ ਤਾਂ ਹੋ ਗਿਆ ਕੰਮ, ਬਹੁਤ ਵਧੀਆ ਕੰਮ ਹੈ। ਭਗਵਾਨ ਤਿਰੂਪਤੀ ਬਾਲਾ ਜੀ ਇੱਕ ਐਸੇ ਹੈ ਜਿਹੜੇ ਕਿ ਮੈਂ ਕਹਿੰਦਾ ਕਿ ਜੋ ਘਰ 'ਚ ਕੋਈ ਸੁੱਖ ਸ਼ਾਂਤੀ ਇਹਨਾਂ ਕਰਕੇ ਹੀ ਆਉਂਦੀ ਹੈ, ਕਿਉਂਕਿ ਇਹ ਕੁਬੇਰ ਦੇ ਮਹਾਰਾਜ ਹੈ ਤੇ ਉਹ ਕੁਬੇਰ ਜਿੱਥੇ ਹੋਣਗੇ ਉੱਥੇ ਸਾਰਾ ਕੁਝ ਸਹੀ ਹੋ ਜਾਂਦਾ ਵਾ।
ਜੀ ਜੀ। ਤੇ ਇਸ ਵਾਰ ਕਿਹੋ ਜਿਹਾ ਪ੍ਰੋਗਰਾਮ ਰਹੇਗਾ, ਕੀ ਕਿਹੋ ਜਿਹਾ?
ਇਸ ਵਾਰ ਜੀ ਪਹਿਲੇ ਨਾਲੋਂ ਕੋਸ਼ਿਸ਼ ਹੈ ਕਿ ਸੌ ਗੁਣਾ ਵਧੀਆ ਹੋ ਜਾਵੇ, ਕਿਉਂਕਿ ਉਹ ਹੱਥ ਤਾਂ ਉਹਨਾਂ ਦੇ ਹੀ ਹੈ ਤਿਰੂਪਤੀ ਬਾਲਾ ਜੀ ਦੇ।
ਹੱਥ ਕਿਰਪਾ ਤਾਂ ਉਹਨਾਂ ਦੀ ਹੈ ਜੀ।
ਦੇਖੋ ਜੀ, ਬਹੁਤ ਸ਼ੋਰਟ ਟਾਈਮ ਮਿਲਿਆ, ਜਿਹਦੇ ਕਰਕੇ ਚਲੋ ਭਗਵਾਨ ਨੇ ਕਿਹਾ ਕਿ ਸ਼ੋਰਟ ਟਾਈਮ ਵਿੱਚ ਵੀ ਕਰਕੇ ਦਿਖਾਣਾ ਤੁਸੀਂ।
ਜੀ ਜੀ।
ਅਸੀਂ ਕਿਹਾ ਕੋਈ ਗੱਲ ਨਹੀਂ, ਸਾਡੇ ਨਾਲ ਸਾਰਾ Ludhiana, ਸਾਡੇ ਭਰਾ ਮਹਿੰਦੀ ਦੱਤਾ ਜੀ, ਲਵਲੀ ਜੀ, ਆ ਨੀਰਜ ਜੀ, ਦੇਖੋ ਕਿੰਨੇ ਭਰਾ ਨਵੇਂ ਨਵੇਂ ਹੈ, ਮਹਿਰਾ ਜੀ ਆਪਣੇ, ਹੋਰ ਸੁਨੀ ਆਪਣਾ ਤਰੁਣ ਜੀ, ਨਿਤਿਨ ਹੋਰੀ, ਇਹ ਜਿਹੜੇ ਕਿ ਰੱਥ ਚਲਾ ਮਤਲਬ ਕਿ ਖਿੱਚਣਗੇ। ਮੈਨੂੰ ਕਹਿੰਦੇ ਕਰ ਹੋਇਆ ਥੋੜਾ ਕੰਮ, ਚਾਰ ਪੰਜ ਸੌ ਮੁੰਡਾ ਤਾਂ ਰੱਥ ਖਿੱਚਣ ਨੂੰ ਤਿਆਰ ਹੈ। ਕੋਈ ਕਹਿੰਦਾ ਮੈਨੂੰ ਕੋਠੀ ਮਿਲ ਗਈ, ਕੋਈ ਕਹਿੰਦਾ ਮੇਰਾ ਵਪਾਰ ਸਹੀ ਹੋ ਗਿਆ, ਕੋਈ ਕਹਿੰਦਾ ਮੈਨੂੰ ਇਹ ਬਿਮਾਰੀ ਕੱਟ ਗਈ ਮੇਰੀ ਰੱਸਾ ਖਿੱਚਣ ਨਾਲ। ਮੈਂ ਇਹ ਸਾਕਸ਼ਾਤ ਸੱਚੀ ਗੱਲਾਂ ਵੈ ਜੋ ਭਗਵਾਨ ਤਿਰੂਪਤੀ ਬਾਲਾ ਜੀ, ਮੈਂ Ludhiana ਵਾਸੀਆਂ ਨੂੰ ਵਾਰ-ਵਾਰ ਇੱਕੋ ਅਪੀਲ ਕਰ ਰਿਹਾ, ਉਹ ਤੇਤੀ ਸੌ ਕਿਲੋਮੀਟਰ ਤੋਂ ਚੱਲ ਕੇ ਆ ਰਹੇ ਹੈ। ਇਹ ਆਪਣਾ ਸੌਭਾਗਿਆ ਹੈ ਲੁਧਿਆਣੇ ਵਾਲਿਆਂ ਦਾ ਕਿ ਐਡੀ ਦੂਰੋਂ ਭਗਵਾਨ ਆ ਰਹੇ ਆ। ਕਈ ਬੰਦੇ ਨਹੀਂ ਜਾ ਪਾਉਂਦੇ, ਇਹ ਭਗਵਾਨ ਦੀ ਆਪਣੀ ਮਾਇਆ ਹੈ ਕਿ ਉਹ ਕਹਿੰਦੇ ਮੈਂ Ludhiana ਵਾਸੀਆਂ ਦੇ ਉੱਤੇ ਜਿਹੜੀ ਕਿ ਆ ਕੇ ਕਿਰਪਾ ਕਰਨੀ ਹੈ, ਉਹ Ludhiana ਵਾਲੇ ਘਰ ਇੱਕ ਵੀ ਬੰਦਾ ਨਾ ਰੁਕੇ ਉਸ ਦਿਨ ਜਿਹਨੇ ਆਸ਼ੀਰਵਾਦ ਭਗਵਾਨ ਦਾ ਲੈਣਾ। ਇਹ ਤਾਂ ਕੁਛ ਨਹੀਂ ਲੱਗਦਾ, ਦਿਲੋਂ ਲਓ ਆਸ਼ੀਰਵਾਦ। ਜੇ ਦਿਲੋਂ ਤੁਸੀਂ ਭਗਵਾਨ ਤਿਰੂਪਤੀ ਬਾਲਾ ਜੀ ਦਾ ਰੱਥ ਖਿੱਚੋਗੇ, ਉਹਨਾਂ ਦੇ ਦਰਸ਼ਨ ਕਰੋਗੇ, ਉਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਜੈ ਗੋਵਿੰਦਾ।
ਹਾਂਜੀ ਮਹਿੰਦੀ ਜੀ, ਅ, ਸੰਸਥਾ ਵੱਲੋਂ ਤੁਹਾਡੀ ਹਰ ਆਯੋਜਨ 'ਚ ਹਿੱਸਾ ਲਿਆ ਜਾਂਦਾ ਹੈ, ਇਸ ਵਾਰ ਕੀ ਪ੍ਰੋਗਰਾਮ ਰਹੇਗਾ ਤੁਹਾਡਾ?
ਸਾਡੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਜਦੋਂ ਸਾਨੂੰ ਇਨਵੀਟੇਸ਼ਨ ਮਿਲਿਆ ਪ੍ਰਵੀਨ ਜੀ ਵੱਲੋਂ, ਤੇ ਸਾਨੂੰ ਪਤਾ ਲੱਗਿਆ ਕਿ ਪ੍ਰਵੀਨ ਜੀ ਸਾਰਾ ਕੁਝ ਆਪਣੇ ਵੱਲੋਂ ਕਰ ਰਹੇ ਆ ਇਸ ਟਾਈਮ। ਸਾਡਾ ਮਨ ਬਹੁਤ ਖੁਸ਼ ਹੋਇਆ। ਅਸੀਂ ਇਹਨਾਂ ਨੂੰ ਸਪੈਸ਼ਲ ਤੌਰ 'ਤੇ ਇੱਥੇ ਮਿਲ ਕੇ ਇਹਨਾਂ ਨੂੰ ਸਨਮਾਨਿਤ ਕੀਤਾ। ਸਾਰੇ ਆਪਣੇ ਸਾਰੀ ਟੀਮ ਆਈ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੀ। ਉਸ ਤੋਂ ਬਾਅਦ ਅਸੀਂ ਪੂਰੀ ਰੋਡ 'ਤੇ ਪੂਰੀ ਫੁੱਲ ਵਿਛਾ ਕੇ ਉਹਦਾ ਬਾਲਾ ਜੀ ਦੀ ਰੱਥ ਯਾਤਰਾ ਦਾ ਪੂਰਾ ਰੋਡ ਦਾ ਸਵਾਗਤ ਕੀਤਾ, ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਕ ਜਿਹੜੀ ਪ੍ਰਥਾ ਸੀਗੀ ਪੈਸੇ ਲੈ, ਉਹ ਵੀ ਖਤਮ ਕੀਤੀ ਆਰਤੀ ਦੀ, ਤੇ ਜਿਹੜੀ ਜੋ ਵੀ ਪੈਸੇ ਲੈਂਦੇ ਸੀ ਆਰਤੀ ਕਰਾਉਣ ਦੇ, ਤੇ ਇਸ ਕਰਕੇ ਸਾਡਾ ਮਨ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ।
ਜੀ, ਅਸੀਂ ਵੀ ਅ, ਵਧਾਈ ਦੇਵਾਂਗੇ ਇਹਨਾਂ ਨੂੰ ਇਸ ਆਯੋਜਨ ਦੀ ਅਤੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਵੱਧ ਚੜ੍ਹ ਕੇ ਸ਼੍ਰੀ ਤਿਰੂਪਤੀ ਬਾਲਾ ਜੀ ਦਾ ਆਸ਼ੀਰਵਾਦ ਲੈਣ ਲਈ ਪੰਦਰਾਂ ਦਸੰਬਰ ਨੂੰ ਜ਼ਰੂਰ ਪਹੁੰਚੋ।